ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਜੋ ਯੁੱਧ ਨਸ਼ਿਆਂ ਵਿਰੁੱਧ ਮਿਸ਼ਨ ਦੀ ਸ਼ੁਰੂਆਤ ਕੀਤੀ ਗਈ ਸੀ ਮਾਰਚ ਮਹੀਨੇ ਦੇ ਵਿੱਚ, ਉਹਦੇ ਰਿਜ਼ਲਟ ਆਪਣੇ ਸਾਰਿਆਂ ਦੇ ਸਾਹਮਣੇ ਨੇ। ਨਸ਼ੇ ਦੀ ਅਵੇਲੇਬਿਲਿਟੀ ਦੇ ਵਿੱਚ ਬਹੁਤ ਗਿਰਾਵਟ ਆਈ ਹੈ ਤੇ ਪੁਲਿਸ ਵੱਲੋਂ ਜੋ ਇਨਫੋਰਸਮੈਂਟ ਹੈ, ਉਹ ਬਹੁਤ ਹੀ ਚੰਗੇ ਢੰਗ ਦੇ ਨਾਲ ਜ਼ਿਲ੍ਹਾ ਮੋਗਾ ਦੇ ਵਿੱਚ ਕੀਤੀ ਗਈ। ਇਸ ਤੋਂ ਇਲਾਵਾ ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਵੇਅਰਨੈਸ ਦੇ ਰਿਗਾਰਡਿੰਗ ਐਕਟੀਵਿਟੀ ਸੀਗੀਆਂ ਜਾਂ ਫਿਰ ਰੀਹੈਬਿਲਿਟੇਸ਼ਨ ਦੇ ਰਿਗਾਰਡਿੰਗ ਜੋ ਕੰਮ ਚੱਲ ਰਿਹਾ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਸਭ ਤੋਂ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਦੇ ਅੰਦਰ ਅਸੀਂ ਜੋ ਮਲਟੀਪਲ ਐਕਸਰਸਾਈਜ਼ ਕੀਤੀਆਂ, ਚਾਹੇ ਉਹ ਪਿੰਡਾਂ ਦੀ ਵਿਜ਼ਿਟ ਸੀਗੀਆਂ, ਚਾਹੇ ਹੌਟਸਪੌਟ ਦੀ ਵਿਜ਼ਿਟ ਸੀਗੀਆਂ, ਚਾਹੇ ਅਸੀਂ ਆਪਦੀਆਂ ਮੀਟਿੰਗਾਂ ਜੋ ਸੀਗੀਆਂ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜਾ ਕੇ ਕੀਤੀਆਂ, ਉਹਦਾ ਕਾਫੀ ਇੰਪੈਕਟ ਪਿਆ ਹੈਗਾ। ਇਸ ਤੋਂ ਇਲਾਵਾ ਫਿਰ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਯਾਤਰਾ ਦਾ ਆਗਾਜ਼ ਕੀਤਾ ਗਿਆ, ਜੋ ਜ਼ਿਲ੍ਹਾ ਮੋਗਾ ਦੇ ਵਿੱਚ ਸਮੇਂ ਦੇ ਨਾਲ ਪੂਰਾ ਕਰ ਦਿੱਤਾ ਗਿਆ ਤੇ ਉਹਦੇ ਵਿੱਚ ਸਾਰੇ ਪਿੰਡਾਂ ਨੂੰ ਇਨਵੋਲਵ ਕਰਕੇ ਇੱਕ ਕਾਈਂਡ ਆਫ ਮਾਹੌਲ ਬਣਾਇਆ ਗਿਆ ਪਿੰਡਾਂ ਦੇ ਵਿੱਚ ਕਿ ਸਾਰੇ ਅਸੀਂ ਲੋਕਾਂ ਨੇ ਅਸੀਂ ਨਸ਼ਿਆਂ ਤੋਂ ਦੂਰ ਹੋਣਾ ਹੈ। ਕੋਈ ਨਸ਼ਾ ਜੇਕਰ ਵੇਚਦਾ ਹੈ, ਉਹਦੇ ਬਾਰੇ ਪੁਲਿਸ ਨੂੰ, ਐਸਐਚਓ ਨੂੰ, ਪ੍ਰਸ਼ਾਸਨ ਨੂੰ ਇੱਕ ਜਾਣਕਾਰੀ ਵੀ ਦਿੱਤੀ ਜਾ ਸਕਦੀ ਹੈ। ਇੱਕ ਟੋਲ ਫ੍ਰੀ ਨੰਬਰ ਵੀ ਅਸੀਂ ਦਿੱਤਾ ਹੈਗਾ, ਜਿਹਦੇ ਰਾਹੀਂ ਉਹਨਾਂ ਦੀ ਇਨਫੋਰਮੇਸ਼ਨ ਨੂੰ, ਇਨਫੋਰਮੇਸ਼ਨ ਦੇਣ ਵਾਲੇ ਦੀ ਇਨਫੋਰਮੇਸ਼ਨ ਨੂੰ ਕੌਨਫੀਡੈਂਸ਼ੀਅਲ ਰੱਖਿਆ ਜਾਵੇਗਾ। ਇਸ ਤੋਂ ਬਾਅਦ ਅਸੀਂ ਗ੍ਰਾਮ ਸਭਾ ਦੇ ਇਜਲਾਸ ਕਰਵਾਏ, ਜਿਹਦੇ ਵਿੱਚ ਅਸੀਂ ਉਹਨਾਂ ਤੋਂ ਪੁੱਛਿਆ ਕਿ ਕਿਹੜੀ ਕਿਹੜੀ ਤੁਹਾਨੂੰ ਲੱਗਦਾ ਹੈਗਾ ਕਿ ਤੁਹਾਡੇ ਪਿੰਡ 'ਚ ਕਿਸ ਕਿਸ ਤਰ੍ਹਾਂ ਦੀ ਨਸ਼ੇ ਦੀ ਸਮੱਸਿਆਵਾਂ ਨੇ। ਉਸ ਦੇ ਬਾਰੇ ਅਸੀਂ ਪਿੰਡ ਵਾਲਿਆਂ ਤੋਂ ਜਾਣਕਾਰੀ ਲਿੱਤੀ ਤੇ ਉਸ ਤੋਂ ਬਾਅਦ ਫਿਰ ਇੱਕ ਸਰਕਾਰ ਦਾ ਬਹੁਤ ਹੀ ਇੰਪੋਰਟੈਂਟ ਉਪਰਾਲਾ, ਹਰ ਪਿੰਡ ਦੇ ਅੰਦਰ, ਹਰ ਵਾਰਡ ਦੇ ਅੰਦਰ ਇੱਕ ਡਿਫੈਂਸ ਕਮੇਟੀ ਨੂੰ ਇੱਕ ਨਵੇਂ ਸਿਰਿਓਂ ਸਿਰਜਣ ਉਹਦਾ ਕਰਨ ਦਾ ਪੰਜਾਬ ਸਰਕਾਰ ਨੇ ਬੀੜਾ ਚੱਕਿਆ ਤੇ ਉਸ ਨੂੰ ਵੀ ਜ਼ਿਲ੍ਹਾ ਮੋਗਾ ਦੇ ਅੰਦਰ ਅਸੀਂ ਹਰ ਪਿੰਡ ਦੇ ਵਿੱਚ ਤੇ ਹਰ ਵਾਰਡ ਦੇ ਵਿੱਚ ਮੁਕੰਮਲ ਕਰ ਚੁੱਕੇ ਹਾਂ, ਜਿਹਦੇ ਵਿੱਚ ਉਸ ਪਿੰਡ ਦੇ ਲੋਕਲ ਸਰਪੰਚ, ਪੰਚ ਜਾਂ ਕਾਉਂਸਲਰ ਤੇ ਹੋਰ ਜੋ ਮੋਤਬਾਰ ਵਿਅਕਤੀ ਨੇ, ਜੋ ਐਕਟਿਵ ਨੇ, ਜੋ ਐਨਜੀਓ ਦੇ ਮੈਂਬਰ ਨੇ, ਐਕਸ ਆਰਮੀ ਨੇ, ਐਕਸ ਰਿਟਾਇਰਡ ਟੀਚਰ ਨੇ ਜਾਂ ਹੋਰ ਮੋਤਬਾਰ ਨੇ, ਉਹਨਾਂ ਨੂੰ ਮੈਂਬਰ ਬਣਾ ਕੇ ਉਹਨਾਂ ਨੂੰ ਅਸੀਂ ਹੁਣ ਉਹਨਾਂ ਦੀ ਵੀਡੀਸੀ ਦੀ ਕਨਸਟੀਟਿਊਸ਼ਨ ਅਸੀਂ ਕਰ ਲਈ ਹੈਗੀ ਹੈ। ਅੱਜ ਮਾਨਯੋਗ ਸੀਐਮ ਸਾਹਿਬ ਵੱਲੋਂ ਸਾਰੇ ਹੀ ਡਿਸਟ੍ਰਿਕਟ ਕਲੈਕਟਰਸ ਨੂੰ ਇਹ ਆਦੇਸ਼ ਕੀਤਾ ਗਿਆ ਕਿ ਜੋ ਹੁਣ ਆਉਣ ਵਾਲੇ ਦਸ ਪੰਦਰਾਂ ਦਿਨ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਛੇ ਸੱਤ ਤਰੀਕ ਨੂੰ ਇਹਨਾਂ ਸਾਰਿਆਂ ਨੂੰ ਟ੍ਰੇਨਿੰਗ ਦੇਣ ਜਾ ਰਹੇ ਹਾਂ। ਅਲੱਗ-ਅਲੱਗ ਕਨਸਟੀਟੂਐਂਸੀ ਵਾਈਜ਼ ਅਲੱਗ-ਅਲੱਗ ਅਸੀਂ ਇਹਨਾਂ ਦੀ ਮੀਟਿੰਗ ਬਣਾਵਾਂਗੇ। ਟੋਟਲ ਜੇਕਰ ਮੈਂ ਦੱਸਾਂ ਤਾਂ ਸਾਡੇ ਕੋਲ ਆਲਮੋਸਟ ਚਾਰ ਸੌ ਪੈਂਹਠ ਵੀਡੀਸੀ ਡਬਲਯੂਡੀਸੀਸ ਫਾਰਮ ਹੋਈਆਂ ਨੇ। ਉਹਦੇ ਵਿੱਚ ਅਮੂਮਨ ਅਠਤਾਲੀ ਸੌ ਦੋ ਮੈਂਬਰ ਅਸੀਂ ਬਣਾਏ ਨੇ। ਇਹਨਾਂ ਸਾਰਿਆਂ ਦਾ ਅਸੈਂਬਲੀ ਕਨਸਟੀਟੂਐਂਸੀ ਵਾਈਜ਼ ਅਸੀਂ ਛੇ ਤੇ ਸੱਤ ਤਰੀਕ ਨੂੰ ਇੱਕ ਟ੍ਰੇਨਿੰਗ ਪ੍ਰੋਗਰਾਮ ਰੱਖਣ ਜਾ ਰਹੇ ਹੈਗੇ ਆ, ਜਿਨ੍ਹਾਂ ਦੇ ਵਿੱਚ ਇਹਨਾਂ ਨੂੰ ਇੱਕ ਇੱਕ I D card ਦਿੱਤਾ ਜਾਊਗਾ, ਜੋ ਕਿ ਐਸ ਐਚ ਓ ਵੱਲੋਂ ਦਿੱਤਾ ਜਾਊਗਾ, ਤੇ ਨਾਲ ਦੇ ਨਾਲ ਇਹਨਾਂ ਨੂੰ ਬੁੱਕਲੇਟ ਦਿੱਤੀ ਜਾਊਗੀ, ਜਿਹਦੇ ਵਿੱਚ ਉਹਨਾਂ ਨੂੰ ਦੱਸਿਆ ਜਾਊਗਾ ਕਿ ਵੀ ਡੀ ਸੀ ਦੇ ਮੈਂਬਰ ਦਾ ਕੰਮ ਕੀ ਹੋਊਗਾ। ਇਹ ਬਹੁਤ ਹੀ ਡਿਫਰੈਂਟ ਤਰੀਕੇ ਦੀ ਅਪਰੋਚ ਹੈ ਕਿ ਅਸੀਂ ਵੀ ਡੀ ਸੀ ਨੂੰ ਸਾਡੀ ਇੱਕ ਐਕਸਟੈਂਡਡ ਆਰਮਸ ਦੀ ਤਰ੍ਹਾਂ ਅਸੀਂ ਯੂਜ਼ ਕਰਾਂਗੇ। ਸਾਡੇ ਜੋ ਯੁੱਧ ਚੱਲ ਰਿਹਾ ਨਸ਼ਿਆਂ ਦੇ ਵਿਰੁੱਧ, ਕਿ ਉਹ ਸਾਡੀ ਐਕਸਟੈਂਡਡ ਬਾਹਾਂ ਦੀ ਤਰ੍ਹਾਂ ਕੰਮ ਕਰਨਗੇ, ਸਾਨੂੰ ਇਨਫੋਰਮੇਸ਼ਨ ਦੇਣਗੇ, ਇੰਟੈਲੀਜੈਂਸ ਦੇਣਗੇ। ਤੇ ਇਹ ਇੱਕ ਬਹੁਤ ਹੀ ਇੰਪੋਰਟੈਂਟ ਸਟੈਪ ਹੈਗਾ। ਤੇ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਦੱਸ ਰਹੇ ਹਾਂ, ਟ੍ਰੇਨਿੰਗ ਦੇ ਰਹੇ ਹਾਂ ਕਿ ਤੁਹਾਡੇ ਕੀ ਕੀ ਕੰਮ ਨੇ, ਤਾਂ ਜੋ ਸਾਰੇ ਆਪਾਂ ਜੋ ਵੀ ਡੀ ਸੀ ਮੈਂਬਰ ਹੋਣਗੇ ਉਹ ਇੱਕੋ ਪੇਜ ਤੇ ਰਲ ਮਿਲ ਕੇ ਜੋ ਨਸ਼ੇ ਦੀ ਸਮੱਸਿਆ ਹੈਗੀ ਹੈ, ਇਹਦਾ ਜੋ ਹੈਗਾ ਇਹਨੂੰ ਜੜ੍ਹੋਂ ਖਤਮ ਕਰ ਸਕਣਗੇ। ਸੋਲਾਂ ਤਰੀਕ ਨੂੰ ਮਾਨਯੋਗ ਸੀ ਐਮ ਸਾਹਿਬ ਵੱਲੋਂ ਸਰਾਭਾ ਪਿੰਡ ਵਿਖੇ ਸਾਰਿਆਂ ਨੂੰ ਇਹਨਾਂ ਨੂੰ ਓਥ ਚੱਕਣ ਦਾ ਸਮਾਰੋਹ ਵੀ ਕਰਵਾਇਆ ਜਾਏਗਾ। ਤੇ ਇਹ ਜੋ ਸਾਰੇ ਐਫਰਟ ਚੱਲ ਰਹੇ ਨੇ, ਇਹਨਾਂ ਦੇ ਨਾਲ ਜੋ ਨਸ਼ਿਆਂ ਦਾ ਜੋ ਹੈਗਾ ਪ੍ਰਚਲਨ ਕਾਫੀ ਘਟਿਆ, ਅਵੇਲੇਬਿਲਟੀ ਕਾਫੀ ਘਟੀ ਹੈ, ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ ਅਵੇਅਰਨੈਸ ਬਹੁਤ ਵਧੀ ਹੈ। ਇਸ ਤੋਂ ਇਲਾਵਾ ਜ਼ਿਲ੍ਹਾ ਮੋਗਾ ਵੱਲੋਂ ਰੀਹੈਬਿਲਿਟੇਸ਼ਨ 'ਚ ਬਹੁਤ ਚੰਗਾ ਕੰਮ ਜੋ ਜਨੇਰ ਸੈਂਟਰ ਹੈਗਾ ਸਾਡਾ ਉਹ ਕਰ ਰਿਹਾ ਹੈਗਾ, ਜਿੱਥੇ ਜੋ ਵੀ ਲੋੜਵੰਦ ਵਿਅਕਤੀ ਆਉਂਦਾ ਹੈਗਾ ਉਹਦਾ ਅਸੀਂ ਟਰੀਟਮੈਂਟ ਕਰ ਰਹੇ ਹਾਂ। ਸਾਡੀ recovery rate one of the highest in Punjab ਹੈ। ਸਾਡਾ ਸੈਂਟਰ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਹੈਲਥ ਵਿਭਾਗ ਦੇ, ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਵੀ ਵਿਜ਼ਿਟ ਕੀਤਾ ਗਿਆ ਤੇ ਸਾਡੀ ਜ਼ਿਲ੍ਹੇ ਦੀ ਸਰਾਹਨਾ ਕੀਤੀ ਗਈ ਹੈ ਕਿ ਅਸੀਂ ਬਹੁਤ ਚੰਗਾ ਕੰਮ ਕਰ ਰਹੇ ਹਾਂ। ਹੁਣ ਵੀ ਅਸੀਂ ਇੱਕ ਪ੍ਰਪੋਜ਼ਲ ਐਸਪੀਰੇਸ਼ਨ ਡਿਸਟ੍ਰਿਕਟ ਦੇ ਅੰਦਰ ਇਸ ਨੂੰ ਐਕਸਟੈਂਡ ਕਰਨ ਦੇ ਲਈ ਭੇਜਿਆ ਹੈਗਾ ਤੇ ਅਮੂਮਨ ਉਸ ਦੀ ਵੀ ਸਾਨੂੰ ਪ੍ਰਵਾਨਗੀ ਮਿਲ ਜਾਊਗੀ। ਤੇ ਹੋਪਫੁਲੀ ਤੁਹਾਡੇ ਸਹਿਯੋਗ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ, ਸਾਰਿਆਂ ਦੇ ਸਾਥ ਦੇ ਨਾਲ ਅਸੀਂ ਮਾਨਯੋਗ ਸੀ ਐਮ ਸਾਹਿਬ ਦਾ ਜੋ ਸੁਪਨਾ ਹੈ ਕਿ ਅਸੀਂ ਰੰਗਲਾ ਪੰਜਾਬ ਬਣਾਵਾਂਗੇ ਤੇ ਇਸ ਪ੍ਰੋਬਲਮ ਨੂੰ, ਨਸ਼ਿਆਂ ਦੀ ਪ੍ਰੋਬਲਮ ਨੂੰ ਅਸੀਂ ਜੜ੍ਹ ਤੋਂ ਖਤਮ ਕਰਾਂਗੇ।
ਅਹ ਸਰ, ਤੁਸੀਂ ਗੱਲ ਕੀਤੀ ਪੰਜਾਬ ਸਰਕਾਰ ਨਸ਼ੇ ਨੂੰ ਲੈ ਕੇ ਬਹੁਤ ਚਿੰਤਤ ਆ। ਜਿਹੜੇ ਲੋਕ ਹੁਣ ਤੱਕ ਨਸ਼ਾ ਛੱਡ ਚੁੱਕੇ ਨੇ ਜਾਂ ਛੱਡਣ ਦੀ ਲਾਈਨ 'ਚ ਲੱਗੇ ਹੋਏ ਨੇ, ਉਹਨਾਂ ਲਈ ਉਸ ਤੋਂ ਬਾਅਦ ਦੇ ਉਹਨਾਂ ਦੇ ਸੋਰਸ ਲਈ ਕਿਹੜੇ ਕਿਹੜੇ ਜਿਹੜੇ ਹੈਗੇ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ?
ਮੈਂ ਮੈਂ ਜੇਕਰ ਤੁਹਾਨੂੰ ਦੱਸਾਂ, ਜੋ ਸਾਡੇ ਕੋਲ ਡੀ ਐਡਿਕਸ਼ਨ ਤੇ ਆ ਜਾਂਦਾ ਹੈਗਾ, ਅਸੀਂ ਉਸ ਦੇ ਇੰਟਰਸਟ ਦੇ ਮੁਤਾਬਕ ਉਹਨਾਂ ਦੇ ਲਈ ਸਕਿੱਲ ਪ੍ਰੋਗਰਾਮ ਵੀ ਅਸੀਂ ਉਲੀਕੇ ਨੇ। ਦੋ ਤਿੰਨ ਤਰੀਕੇ ਦੇ ਪ੍ਰੋਗਰਾਮ ਅਸੀਂ ਮੁਕੰਮਲ ਕਰਾ ਚੁੱਕੇ ਹੈਗੇ ਹਾਂ, ਜਿਵੇਂ ਕਿ ਇਲੈਕਟ੍ਰੀਕਲ ਟ੍ਰੇਨਿੰਗ ਦਾ, ਪਲੰਬਿੰਗ ਟ੍ਰੇਨਿੰਗ ਦਾ ਜਾਂ ਲਾਂਡਰੀ ਦਾ ਜਾਂ ਬੇਕਰੀ ਦਾ ਵੀ ਹੁਣ ਅਸੀਂ ਕੋਰਸ ਕਰ ਰਹੇ ਕਰਵਾ ਰਹੇ ਹਾਂ। ਇਹਨਾਂ ਸਾਰੇ ਜੋ ਉੱਥੇ ਡੀ ਐਡਿਕਸ਼ਨ ਸੈਂਟਰ ਤੇ ਆਉਂਦੇ ਨੇ, ਪੰਤਾਲੀ ਦਿਨ ਜਿਵੇਂ ਅਸੀਂ ਉਹਨਾਂ ਨੂੰ ਉੱਥੇ ਰੱਖਦੇ ਹਾਂ, ਉਹਨਾਂ ਨੂੰ ਰੀਹੈਬਿਲਿਟੇਟ ਕਰਕੇ ਫਿਰ ਉਹਨਾਂ ਨੂੰ ਦੁਬਾਰਾ ਸਮਾਜ ਦੇ ਵਿੱਚ ਜੋੜਨ ਦੇ ਲਈ ਅਸੀਂ ਇਹਨਾਂ ਨੂੰ ਸਕਿਲਿੰਗ ਕਰ ਰਹੇ ਹਾਂ, ਨਾਲ ਨਾਲ ਇਹਨਾਂ ਨੂੰ ਜੌਬ ਓਪਰਚੁਨਿਟੀਜ਼ ਦੇ ਨਾਲ ਪ੍ਰੋਵਾਈਡ ਕਰਾ ਰਹੇ ਹਾਂ। ਅਸੀਂ ਇੱਥੇ ਪੰਜ ਇਲੈਕਟ੍ਰੀਕਲ ਜੋ ਬਹੁਤ ਵਧੀਆ ਕੰਮ ਸਿੱਖੇ, ਉਹਨਾਂ ਨੂੰ ਜੋ ਮਹਿਕਮਾ ਹੈਗਾ ਪੀ ਡਬਲਿਊ ਡੀ ਇਲੈਕਟ੍ਰੀਕਲ, ਉਹਨਾਂ ਦੇ ਕੰਟਰੈਕਟਰਸ ਦੇ ਨਾਲ ਉਹਨਾਂ ਨੂੰ ਕੰਮ ਤੇ ਰਖਾਇਆ, ਉਹਨਾਂ ਨੂੰ ਕਿੱਟਾਂ ਦੀ ਵੰਡ ਕੀਤੀ। ਇਸ ਤਰੀਕੇ ਦੇ ਅਸੀਂ ਜੋ ਇਹਨਾਂ ਨੂੰ ਦੁਬਾਰਾ ਸਮਾਜ ਦੇ ਵਿੱਚ ਜੋੜਨ ਦੀ ਹੈ ਅਸੀਂ ਕੰਮ ਕਰ ਰਹੇ ਹਾਂ।
ਗੱਲ ਕਰੀਏ ਹੁਣ ਤੱਕ ਕਿੰਨੇ ਕੁ ਜਿਹੜੇ ਐਸੇ ਨੌਜਵਾਨ ਨੇ ਨਸ਼ਾ ਛੱਡ ਚੁੱਕੇ ਨੇ ਤੇ ਕਿੰਨੇ ਕੁ ਇਸ ਲਾਈਨ ਦੇ ਵਿੱਚ ਲੱਗੇ ਹੋਏ?
ਦੇਖੋ ਜੀ, ਜੋ ਸਾਡਾ ਅਗਰ ਜੇਕਰ ਆਪਾਂ ਗੱਲ ਕਰੀਏ, ਨੌ ਸੌ ਤੋਂ ਪਲੱਸ ਅਸੀਂ ਲੋਕਾਂ ਦਾ ਟਰੀਟਮੈਂਟ ਜੋ ਹੈਗਾ ਅਸੀਂ ਆਪਣੇ ਜਨੇਰ ਵਿਖੇ ਸੈਂਟਰ 'ਚ ਲਾਸਟ ਇੱਕ ਸਾਲ 'ਚ ਕਰ ਚੁੱਕੇ ਹਾਂ ਤੇ ਰਿਕਵਰੀ ਰੇਟ ਆਲਮੋਸਟ ਹੰਡਰਡ ਪਰਸੈਂਟ ਹੈ। ਰੀਲੈਪਸ ਨਹੀਂ ਹੈਗਾ ਉਹਦੇ ਵਿੱਚ। ਰੀਲੈਪਸ ਦਾ ਮਤਲਬ ਇਹ ਹੈਗਾ ਇੱਕ ਵਾਰ ਨਸ਼ਾ ਛੱਡ ਕੇ ਦੁਬਾਰਾ ਨਸ਼ੇ ਵਿੱਚ ਪੈਣਾ, ਉਹਦੇ ਬਹੁਤ ਅੱਛਾ ਰੇਟ ਹੈ। ਤੇ ਇਸ ਤੋਂ ਇਲਾਵਾ ਸਾਡੇ ਡੀ ਜੋ ਸਾਡੇ ਓਟ ਕਲੀਨਿਕ ਨੇ, ਉਹ ਵੀ ਬਹੁਤ ਵਧੀਆ ਚੱਲ ਰਹੇ ਨੇ। ਆਲਮੋਸਟ ਸਾਡੇ ਪੰਦਰਾਂ ਹਜ਼ਾਰ ਜੋ ਹੈਗੇ ਨੇ ਕਾਰਡ ਬਣੇ ਹੋਏ ਨੇ, ਉੱਥੇ ਆਉਂਦੇ ਨੇ, ਉਹਨਾਂ ਨੂੰ ਡੇਲੀ ਦਵਾਈ ਦਿੱਤੀ ਜਾਂਦੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਤੇ?
ਲੋਕਾਂ ਨੂੰ ਮੈਸੇਜ ਦੇਵਾਂਗੇ ਜੀ ਕਿ ਜੇਕਰ ਕੋਈ ਬੰਦਾ ਤੁਹਾਨੂੰ ਲੱਗਦਾ ਹੈਗਾ ਕਿ ਨਸ਼ੇ ਦਾ ਵਪਾਰ ਕਰ ਰਿਹਾ, ਉਹਦੀ ਜਾਣਕਾਰੀ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਜਲਦ ਤੋਂ ਜਲਦ ਦੇਣ। ਤੁਹਾਡੀ ਇਨਫੋਰਮੇਸ਼ਨ ਕੌਨਫੀਡੈਂਸ਼ੀਅਲ ਰੱਖੀ ਜਾਊਗੀ। ਇਸ ਤੋਂ ਇਲਾਵਾ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਧਿਆਨ ਰੱਖਣ, ਸਪੈਸ਼ਲੀ ਮਾਪੇ ਜੋ ਉਹਨਾਂ ਦੇ ਬੱਚੇ ਸਕੂਲ ਜਾਂਦੇ ਨੇ, ਕਾਲਜ ਜਾਂਦੇ ਨੇ, ਧਿਆਨ ਰੱਖਣ, ਨਿਗਰਾਨੀ ਰੱਖਣ ਥੋੜ੍ਹਾ ਜਿਹਾ ਕਿ ਬੱਚਾ ਗਲਤ ਸੰਗਤ ਵਿੱਚ ਨਾ ਪੈ ਜਾਵੇ, ਗਲਤ ਹਰਕਤਾਂ ਦੇ ਵਿੱਚ ਨਾ ਪੈ ਜਾਵੇ, ਇਸ ਨਸ਼ੇ ਦੀ ਮਾੜੀ ਆਦਤ ਵਿੱਚ ਨਾ ਪਵੇ। ਤੇ ਨਾਲ ਦੀ ਨਾਲ ਅਸੀਂ ਐਜ਼ ਏ ਕਮਿਊਨਿਟੀ ਕੰਮ ਕਰੀਏ ਕਿ ਅਸੀਂ ਇਸ ਨਸ਼ੇ ਦੀ ਪ੍ਰੋਬਲਮ ਨੂੰ ਜੜ੍ਹ ਤੋਂ ਖਤਮ ਕਰੀਏ।